ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ ਅੱਜ ਦੀ ਇਸ ਕਲਾਸ ਦੇ ਵਿੱਚ। ਆਸ ਕਰਦਾ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਪੜ੍ਹਦੇ ਲਿਖਦੇ ਹੋਵੋਗੇ। ਅੱਜ ਦੀ ਕਲਾਸ ਤੁਹਾਡੇ ਲਈ ਬੜੀ ਹੈ ਖਾਸ। ਅਸਲ ਵਿੱਚ ਇਹ ਸਵਾਲ ਭਾਵੇਂ ਕਿ ਆਪਾਂ ETT 5994 ਦੀ ਤਿਆਰੀ ਨੂੰ ਮੁੱਖ ਰੱਖ ਕੇ ਕਰਵਾ ਰਹੇ ਹਾਂ, ਪਰ ਉਸ ਦੇ ਨਾਲ ਹੀ master cadre ਪੰਜਾਬੀ ਦੇ ਪੇਪਰ ਦੇ ਵਿੱਚ ਵੀ ਇਹ ਸਵਾਲ ਪੁੱਛੇ ਜਾਂਦੇ ਆ। UGC NET ਤੇ TGT Chandigarh ਦਾ ਜਿਹੜਾ ਪੇਪਰ ਹੋਣਾ ਹੈ ਉਹਦੇ ਵਾਸਤੇ ਵੀ। ਸਾਰੇ ਜਾਣੇ ਕਲਾਸ ਨੂੰ ਦੇਖੋ, ਹੋਰਨਾਂ ਨਾਲ ਸਾਂਝੀ ਕਰੋ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦੀ ਕਲਾਸ ਸਾਡੀ ਹੈਗੀ ਆ ਪੰਜਾਬੀ ਕਵਿਤਾ ਨੂੰ ਮੁੱਖ ਰੱਖ ਕੇ ਬਣਾਈ ਆਪਾਂ। ਸਵਾਲ ਪੜ੍ਹੋਗੇ, ਤੁਹਾਨੂੰ ਸਵਾਦ ਆ ਜਾਏਗਾ। ਸਵਾਲਾਂ ਦੀ ਕੁਆਲਿਟੀ ਦੇਖ ਲਓ, ਸਵਾਲਾਂ ਦੇ ਉੱਤੇ ਲੱਗੀ ਹੋਈ ਮਿਹਨਤ ਦੇਖ ਲਓ। ਇੱਕ ਵੀ ਸਵਾਲ ਜੇ ਤੁਸੀਂ ਕਹੋਗੇ ਇਹ ਸਵਾਲ ਰੱਦੀ ਕਿਸਮ ਦਾ ਹੈ, ਤੇ ਆਪਾਂ ਪੜ੍ਹਨਾ ਪੜ੍ਹਾਉਣਾ ਬੰਦ ਕਰ ਦਾਂਗੇ। ਜੇ ਤੁਸੀਂ ਕੋਈ ਕਹਿ ਦੋ ਜੀ ਇਹ ਸਵਾਲ ਰੱਦੀ ਕਿਸਮ ਦਾ, ਤਾਂ ਇਸ ਗਰੰਟੀ ਦੇ ਨਾਲ ਆਓ ਇੱਕ ਵਾਰ ਮੈਂ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਲੈ ਕੇ ਅੱਜ ਦੀ ਨਵੀਂ ਕਲਾਸ। ਮਹੱਤਵਪੂਰਨ ਪ੍ਰਸ਼ਨ ਪੜ੍ਹਾਂਗੇ ETT ਅਤੇ master cadre UGC NET ਤੇ ਬਾਕੀ ਹੋਰ ਵੀ ਪ੍ਰੀਖਿਆਵਾਂ ਵਾਸਤੇ। ਸ਼ੁਰੂਆਤ ਕਰਦੇ ਹਾਂ ਜੀ ਬਿਨਾਂ ਕਿਸੇ ਦੇਰੀ ਤੋਂ। ਭਾਈ ਸਾਹਿਬ ਭਾਈ ਵੀਰ ਸਿੰਘ ਦੀ ਰੁਬਾਈ ਕਿ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ, ਨੇਹੁ ਵਾਲੇ ਨੈਣਾ ਕੀ ਨੀਂਦਰੋਂ ਦਿਨੇ ਰਾਤ ਪਏ ਵਹਿੰਦੇ, ਇੱਕੋ ਲਗਨ ਲੱਗੀ ਜਾਂਦੀ ਹੈ ਟੋਰ ਅਨੰਤ ਉਹਨਾਂ ਦੀ, ਵਸਲੋਂ ਰੇ ਮੁਕਾਮ ਨਾ ਕੋਈ ਸੋ ਚਾਲ ਪਏ ਨਿਤ ਰਹਿੰਦੇ। ਇਹਨਾਂ ਸਤਰਾਂ ਤੋਂ ਸ਼ੁਰੂਆਤ ਹੈ। ਅੱਜ ਦਾ ਪਹਿਲਾ ਸਵਾਲ, ਆਧੁਨਿਕ ਪੰਜਾਬੀ ਸਾਹਿਤ ਦਾ ਮੋਢੀ ਕੌਣ ਹੈ? ਪੰਜਾਬੀ ਦਾ ਕਿਹੜਾ ਕਵੀ ਜਿਸ ਨੂੰ ਆਧੁਨਿਕ ਪੰਜਾਬੀ ਸਾਹਿਤ ਦਾ ਮੋਢੀ ਹੋਣ ਦਾ ਮਾਣ ਪ੍ਰਾਪਤ ਹੈ? ਸ਼ਾਹ ਮੁਹੰਮਦ, ਭਾਈ ਵੀਰ ਸਿੰਘ ਜੀ, ਬਾਬਾ ਫਰੀਦ ਸਾਹਿਬ, ਇਹ ਸਾਰੇ। ਬਾਬਾ ਫਰੀਦ ਸਾਹਿਬ ਜੀ ਹੈ ਜਾਂ ਇਹ ਸਾਰੇ ਹੈ? ਗੱਲ ਹੋ ਰਹੀ ਹੈ ਆਧੁਨਿਕ ਪੰਜਾਬੀ ਸਾਹਿਤ ਦੀ। ਇਹਦੇ ਵਿੱਚ ਮੈਂ ਇੱਕ ਸਵਾਲ ਦੇ ਨਾਲ ਥੋੜ੍ਹੀ ਜਿਹੀ ਵਿਆਖਿਆ ਕਰਕੇ ਹੋਰ ਗੱਲਾਂ ਵੀ ਦੱਸਾਂਗਾ। ਆਧੁਨਿਕ ਪੰਜਾਬੀ ਸਾਹਿਤ ਦਾ ਮੋਢੀ, ਜਦੋਂ ਆਧੁਨਿਕਤਾ ਦੀ ਗੱਲ ਹੁੰਦੀ ਹੈ, ਪੰਜਾਬੀ ਦੇ ਬਹੁਤ ਸਾਰੇ ਸਾਹਿਤ ਇਤਿਹਾਸਕਾਰ ਇੱਕ ਰਾਏ ਵੀ ਨੇ ਤੇ ਬਹੁਤ ਥਾਵਾਂ ਤੇ ਉਹ ਦੋ ਰਾਏ ਵੀ ਨੇ, ਦੋ ਗੱਲਾਂ ਵੀ ਕਰਦੇ ਆ। ਕਿਸੇ ਨੇ ਕਿਸੇ ਨੂੰ ਕਿਹਾ, ਕਿਸੇ ਨੇ ਕਿਸੇ ਨੂੰ ਕਿਹਾ। ਡਾਕਟਰ ਸਤਿੰਦਰ ਸਿੰਘ ਨੂਰ ਹੋਣੀ ਤਾਂ ਕਹਿੰਦੇ ਆ ਵੀ ਸ਼ਾਹ ਮੁਹੰਮਦ ਨੇ ਜਦੋਂ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਲਿਖਿਆ ਤੇ ਉਹਦੇ ਵਿੱਚੋਂ ਨਵੀਂ ਕਵਿਤਾ ਦੀ ਸੁਗੰਧੀ ਆਉਣੀ ਸ਼ੁਰੂ ਹੋ ਗਈ ਸੀ, ਪਰ ਅਸਲ ਵਿੱਚ ਰੂਪ ਦੇ ਪੱਖ ਤੋਂ ਤੇ ਵਿਸ਼ੇ ਦੇ ਪੱਖ ਤੋਂ ਜੇ ਪੂਰੀ ਤਰ੍ਹਾਂ ਕਿਸੇ ਨੇ ਪੰਜਾਬੀ ਕਵਿਤਾ ਦੇ ਵਿੱਚ ਮਾਡਰਨਿਜ਼ਮ ਨੂੰ ਇੰਟਰੋਡਿਊਸ ਕਰਵਾਇਆ ਹੈ ਤੇ ਉਹ ਹੈ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਜਿਸ ਨੂੰ ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਕਿਹਾ ਜਾਂਦਾ ਹੈ, ਜਿਸ ਨੂੰ ਪਹਿਲਾ ਪੰਜਾਬੀ ਦਾ ਰਹੱਸਵਾਦੀ ਕਵੀ ਕਿਹਾ ਜਾਂਦਾ ਹੈ। ਔਰ ਇਹਨਾਂ ਦੀ ਕਵਿਤਾ ਪੱਛਮੀ ਸਾਹਿਤ ਤੋਂ ਪ੍ਰਭਾਵਿਤ ਸੀ, ਜਿਨ੍ਹਾਂ ਨੂੰ ਕੁਦਰਤ ਦਾ ਕਵੀ, ਪ੍ਰਕਿਰਤੀ ਦਾ ਕਵੀ ਤੇ ਪੰਜਾਬੀ ਦਾ ਵਰਡਜ਼ਵਰਥ ਕਿਹਾ ਜਾਂਦਾ ਹੈ। ਹਾਲਾਂਕਿ ਸਵਾਲ ਅੱਗੇ ਆਉਣੇ ਆ, ਮੈਂ ਥੋੜ੍ਹੇ ਜਿਹੇ ਪਹਿਲਾਂ ਬੋਲ ਗਿਆ। ਬਾਬਾ ਫਰੀਦ ਸਾਹਿਬ ਜੀ ਜਿਹੜੇ ਹੈ, ਇਹ ਸਾਡੇ ਵੈਸੇ ਜਿਹੜਾ ਆਲ ਓਵਰ ਸਾਹਿਤ ਹੈ, ਪੰਜਾਬੀ ਦਾ ਸਾਹਿਤ, ਉਹਦਾ ਜਿਹੜਾ ਪਹਿਲਾ ਕਵੀ ਬਾਬਾ ਫਰੀਦ ਸਾਹਿਬ ਜੀ ਨੂੰ ਮੰਨਿਆ ਜਾਂਦਾ ਹੈ। ਤੋ ਆਪਾਂ ਤਿੰਨਾਂ ਬਾਰੇ ਡਿਸਕਸ ਕਰ ਲਿਆ। ਤੁਸੀਂ ਯਾਦ ਰੱਖਿਓ, ਆਧੁਨਿਕ ਪੰਜਾਬੀ ਸਾਹਿਤ ਦਾ ਮੋਢੀ ਕਵੀ ਭਾਈ ਵੀਰ ਸਿੰਘ। ਅੱਛਾ, ਇੱਥੇ ਜੇ ਗੱਲ ਆਪਾਂ ਕਵੀ ਦੀ ਕਰੀਏ ਤਾਂ ਵੀ ਵੀਰ ਸਿੰਘ, ਜੇ ਸਾਹਿਤ ਦਾ ਮੋਢੀ ਕਹੀਏ ਤਾਂ ਵੀ ਵੀਰ ਸਿੰਘ। ਹੁਣ ਸਾਹਿਤ ਦਾ ਮੋਢੀ ਕਿਵੇਂ ਕਵਾਂਗੇ? ਕਵਿਤਾ ਦਾ ਮੋਢੀ ਤਾਂ ਭਾਈ ਵੀਰ ਸਿੰਘ, ਸਾਹਿਤ ਦਾ ਮੋਢੀ ਵੀ ਹੈ, ਕਿਉਂਕਿ ਇਹਨਾਂ ਨੇ ਨਾਵਲ ਲਿਖਿਆ, ਨਾਵਲ ਲਿਖੇ ਚਾਰ, ਇੱਕ ਨਾਟਕ ਰਾਜਾ ਲਖਦਾਤਾ ਸਿੰਘ 1910 ਦੇ ਵਿੱਚ ਪ੍ਰਕਾਸ਼ਿਤ ਹੁੰਦਾ ਹੈ। ਨਾਵਲ ਚਾਰ ਨੇ, ਸੁੰਦਰੀ, ਵਿਜੈ ਸਿੰਘ, ਨੌਦ ਸਿੰਘ ਤੇ ਇੱਕ ਹੋਰ ਹੈ। ਇਸੇ ਤਰ੍ਹਾਂ ਇਹਨਾਂ ਨੇ ਮਹਾਂਕਾਵਿ ਵੀ ਲਿਖਿਆ, ਮਹਾਂਕਾਵਿ ਵੀ ਇਹਨਾਂ ਦਾ ਹੈ। ਇਸ ਤੋਂ ਇਲਾਵਾ ਇਹਨਾਂ ਨੇ ਵਾਰਤਕ ਦੇ ਵਿੱਚ ਚਮਤਕਾਰ ਵੀ ਲਿਖੇ ਔਰ ਸੰਪਾਦਨ ਕਲਾ ਦੇ ਵਿੱਚ ਵੀ ਇਹਨਾਂ ਨੇ ਵੱਡਾ ਕੰਮ ਕੀਤਾ। ਤੇ ਵਾਰਤਕ ਦੇ ਵਿੱਚ ਜਿਹੜੇ ਚਮਤਕਾਰ ਹੈ ਉਹ ਤਿੰਨ ਲਿਖੇ। ਏਦਾਂ ਭਾਈ ਸਾਹਿਬ ਦੀ ਹਰ ਬਹੁਪੱਖੀ ਦੇਣ ਹੈ ਪੰਜਾਬੀ ਸਾਹਿਤ ਨੂੰ, ਇਸ ਕਰਕੇ ਪੰਜਾਬੀ ਸਾਹਿਤ ਦਾ ਮੋਢੀ ਕਵੀ ਹੈ। ਸਵਾਲ ਨੰਬਰ 2, ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ। ਅੱਛਾ, ਇਹ ਨਾ ਏਦਾਂ ਕਿ ਸਵਾਲਾਂ ਦਾ ਲੰਗਰ ਲਾ ਤਾ ਤੁਹਾਡੇ ਸਾਹਮਣੇ। ਹੁਣ ਇਹਦੇ ਵਿੱਚੋਂ ਜਿਹੜਾ ਜਿਹੜਾ ਜਿਹਨੂੰ ਜਿਹਨੂੰ ਲੋੜ ਹੈ ਉਹ ਆਪਦਾ ਚੱਕ ਲੇ ਬਈ। UGC ਵਾਲਾ ਵੀ ਚੱਕ ਲੇ, ETT ਵਾਲਾ ਵੀ ਚੱਕ ਲੇ, master cadre ਵਾਲਾ ਵੀ ਲੈ ਲੇ, ਜਿਹਨੂੰ ਜਿੰਨੀ ਲੋੜ ਹੈ ਓਨਾ ਲੈ ਜੇ ਭਾਈ। ਭਰੇ ਭੰਡਾਰੇ ਸਾਹਿਬ ਦੇ ਨੀਵਾਂ ਹੋ ਕੇ ਲੁੱਟ। ਆ ਜਾਓ ਜੀ, ਨਿੱਕੀਆਂ ਕਵਿਤਾਵਾਂ ਦਾ ਵੱਡਾ ਕਵੀ ਕੌਣ ਹੈ? ਭਾਈ ਸਾਹਿਬ ਭਾਈ ਵੀਰ ਸਿੰਘ, ਪੂਰਨ ਸਿੰਘ ਜੀ, ਪ੍ਰੋਫੈਸਰ ਮੋਹਨ ਸਿੰਘ ਜਾਂ ਫਿਰ ਇਹ ਸਾਰੇ ਹੀ? ਨਿੱਕੀ ਕਵਿਤਾ, ਜਿਵੇਂ ਆਪਾਂ ਕਹਿੰਦੇ ਹਾਂ, ਨਿੱਕੀ ਜਿੰਦ ਵੱਡਾ ਸਾਕਾ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਨਿੱਕੀਆਂ ਕਵਿਤਾਵਾਂ ਕਵੀ ਵੱਡਾ। ਕਿਹੜਾ ਕਵੀ ਹੈ ਜਿਸ ਨੇ ਪੰਜਾਬੀ 'ਚ ਪਹਿਲੀ ਵਾਰ ਨਿੱਕੀ ਕਵਿਤਾ ਨੂੰ ਲਿਖਿਆ? ਕਿਉਂਕਿ ਇਸ ਤੋਂ ਪਹਿਲਾਂ ਜਿੰਨੀ ਵੀ ਕਵਿਤਾ ਹੈ ਨਾ, ਉਹ ਸਾਡੀ ਚਾਰ ਰੂਪਾਂ ਦੇ ਵਿੱਚ ਆਈ ਹੈ। ਇੱਕ ਤਾਂ ਗੁਰਬਾਣੀ ਹੈ, ਕਿੱਸਾ ਹੈ, ਸੂਫੀ ਨੇ ਤੇ ਵਾਰਾਂ ਤੇ ਜੰਗਨਾਮੇ ਨੇ। ਔਰ ਇਹਦੇ ਵਿੱਚੋਂ ਕਿੱਸਾ ਤੇ ਵਾਰਾਂ ਤਾਂ ਸਿੱਧੀ ਬਿਰਤਾਂਤਕ ਕਵਿਤਾ, ਇਹਨਾਂ 'ਚ ਕਹਾਣੀ ਹੈ, ਬਿਰਤਾਂਤ ਹੈ, ਇਹ ਬਿਰਤਾਂਤਕ ਹੈ। ਗੁਰਬਾਣੀ ਤੇ ਸੂਫੀ ਰਹੱਸਵਾਦੀ ਕਵਿਤਾਵਾਂ ਜ਼ਰੂਰ ਨੇ, ਛੋਟੇ ਛੋਟੇ ਸ਼ਬਦਾਂ 'ਚ ਭਾਵੇਂ ਲਿਖੀਆਂ ਹੋਈਆਂ, ਪਰ ਜਿਹੜੀ ਮਾਡਰਨ ਟਾਈਮ ਦੀ ਪੋਇਟਰੀ ਹੈ, ਜਿਹੜੀ ਸਾਨੂੰ ਪੱਛਮ ਤੋਂ, ਜਿਸ ਦੀ ਲੋ ਪ੍ਰਾਪਤ ਕਰਦੇ ਹਾਂ ਪੱਛਮੀ ਸਾਹਿਤ ਤੋਂ, ਉਹ ਜਿਹੜੀ ਕਵਿਤਾ, ਉਹ ਲਿਖਣ ਦੀ ਸ਼ੁਰੂਆਤ ਭਾਈ ਵੀਰ ਸਿੰਘ ਜੀ ਨੇ ਕੀਤੀ ਸੀ ਪੰਜਾਬੀ ਦੇ ਵਿੱਚ। ਉੱਤਰ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਰ ਇਸ ਦੀ ਜਿਹੜੀ ਵਿਆਖਿਆ ਉਹ ਵੀ ਜ਼ਰੂਰੀ ਹੈ ਤਾਂ ਕਿ ਤੁਹਾਨੂੰ ਪਤਾ ਲੱਗਦਾ ਰਵੇ।
ਸਵਾਲ ਨੰਬਰ 3, ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਸ਼ਾਇਰ? ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਭਾਈ ਮੋਹਨ ਸਿੰਘ, ਡਾਕਟਰ ਪ੍ਰੋਫੈਸਰ ਮੋਹਨ ਸਿੰਘ ਤੇ ਧਨੀ ਰਾਮ ਚਾਤ੍ਰਿਕ। ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਸ਼ਾਇਰ ਕਿਹੜਾ ਕਵੀ ਹੈ? ਬੜੇ ਸੌਖੇ ਸਵਾਲ ਨੇ, ਬੜੇ ਪਿਆਰੇ ਸਵਾਲ ਨੇ। ਪੰਜਾਬ ਦੀ ਗੱਲ ਕਰਦਾ ਹੈ, ਪੰਜਾਬੀ ਦੀ ਗੱਲ ਕਰਦਾ ਹੈ, ਪੰਜਾਬੀ ਭਾਸ਼ਾ ਦੀ ਗੱਲ ਕਰਦਾ ਹੈ, ਪੰਜਾਬੀ ਬੰਦੇ ਦੀ ਗੱਲ ਕਰਦਾ ਹੈ ਤੇ ਪੰਜਾਬੀਅਤ ਦੀ ਗੱਲ ਕਰਦਾ ਹੈ, ਜਿਹੜੀ ਸਾਡੀ ਸਾਂਝ ਹੈ, ਜਿਹਨੂੰ ਕਹਿੰਦੇ ਆ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਇਹ ਗੱਲ ਕੌਣ ਕਰਦਾ ਹੈ? ਨਾਮ ਪ੍ਰੋਫੈਸਰ ਪੂਰਨ ਸਿੰਘ। ਤੋਂ ਪੂਰਨ ਸਿੰਘ ਹੋਰੀ ਜਿਹੜੇ ਆ, ਇਹ ਬੜੇ ਸੰਵੇਦਨਸ਼ੀਲ ਕਵੀ ਹੈ। ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ, ਆਤਮਾ ਦਾ ਕਵੀ ਕਿਹਾ ਜਾਂਦਾ ਹੈ। ਤੋਂ ਪ੍ਰੋਫੈਸਰ ਪੂਰਨ ਸਿੰਘ ਪਹਿਲਾ ਪੰਜਾਬੀ ਦਾ ਰੋਮਾਂਟਿਕ ਜਾਂ ਰੋਮਾਂਸਵਾਦੀ ਕਵੀ ਹੈ ਔਰ ਜਿਸ ਨੇ ਪੱਛਮੀ ਕਵਿਤਾ ਕਾਲਰਿਜ, ਪੱਛਮੀ ਕਵਿਤਾ ਕੀਟਸ, ਸ਼ੈਲੇ, ਵਰਡਜ਼ਵਰਥ ਉਹਨਾਂ ਦਾ ਪ੍ਰਭਾਵ ਕਬੂਲ ਕੇ ਪੰਜਾਬੀ ਚ ਲਿਖਿਆ। ਔਰ ਇਹਨਾਂ ਨੇ ਵਾਲਟ ਵਿਟਮੈਨ ਦੀ ਜੋ ਕਿਤਾਬ ਸੀ ਘਾਹ ਦੀਆਂ ਪੱਤੀਆਂ, ਉਸ ਦਾ ਪੰਜਾਬੀ ਚ ਅਨੁਵਾਦ ਵੀ ਕੀਤਾ। ਘਾਹ ਦੀਆਂ ਪੱਤੀਆਂ ਹੇਠ, ਦਾ ਲੀਵਸ ਗ੍ਰਾਸ ਨਾਮ ਦੀ ਜਿਹੜੀ ਕਵਿਤਾ ਸੀ, ਕਿਤਾਬ ਸੀਗੀ। ਤੋਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਸ਼ਾਇਰ ਪ੍ਰੋਫੈਸਰ ਪੂਰਨ ਸਿੰਘ। ਸਵਾਲ ਨੰਬਰ 4, ਪੰਜਾਬੀ ਕਵਿਤਾ ਦਾ ਕਾਲੀਦਾਸ ਕੌਣ ਹੈ? ਸ਼ਾਹ ਹੁਸੈਨ, ਵਾਰਿਸ ਸ਼ਾਹ, ਸ਼ੇਖ ਫਰੀਦ, ਬਾਬਾ ਬੁੱਲ੍ਹੇ ਸ਼ਾਹ। ਪੰਜਾਬੀ ਕਵਿਤਾ ਦਾ ਕਾਲੀਦਾਸ। ਇਹ ਕਲਾਸ ਨੂੰ ਸ਼ੇਅਰ ਜ਼ਰੂਰ ਕਰਨਾ ਸਾਰਿਆਂ ਨੇ। ਕੁਆਲਿਟੀ ਦੇ ਸਵਾਲ ਹੈ, ਸਵਾਲਾਂ ਨੂੰ ਕੋਈ ਚੈਲੰਜ ਨਹੀਂ ਹੈ। ਜੇ ਕੋਈ ਹੋਰ ਟੌਪਿਕ ਤੁਸੀਂ ਪੜ੍ਹਨਾ ਚਾਹੁੰਦੇ ਹੋ, ਲਿਟਰੇਚਰ ਪੜ੍ਹ ਰਹੇ ਹਾਂ ਆਪਾਂ, ਕਿਸੇ ਨੇ ਭਾਸ਼ਾ ਪੜ੍ਹਨੀ ਹੈ, ਵਾਰਤਕ ਪੜ੍ਹਨੀ ਹੈ, ਕੋਈ ਆਪਣਾ ਸੱਭਿਆਚਾਰ ਪੜ੍ਹਨਾ, ਉਹ ਵੀ ਦੱਸ ਸਕਦੇ ਹੋ। ਤਾਂ ਕਵਿਤਾ ਦਾ ਕਾਲੀਦਾਸ ਵਾਰਿਸ ਸ਼ਾਹ ਨੂੰ ਕਿਹਾ ਜਾਂਦਾ ਹੈ। ਸ਼ੇਕਸਪੀਅਰ ਵੀ ਵਾਰਿਸ ਸ਼ਾਹ ਨੂੰ ਹੀ ਕਿਹਾ ਜਾਂਦਾ ਹੈ, ਯਾਦ ਰੱਖਿਓ। ਸਵਾਲ ਨੰਬਰ 5, ਰਾਣਾ ਸੂਰਤ ਸਿੰਘ ਮਹਾਕਾਵਿ ਦਾ ਰਚੈਤਾ ਕੌਣ ਹੈ? ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਮੋਹਨ ਸਿੰਘ, ਕੋਈ ਨਹੀਂ। ਤੋ ਰਾਣਾ ਸੂਰਤ ਸਿੰਘ ਐਡਾ ਸੌਖਾ ਸਵਾਲ ਹੈ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਲਿਖਣਾ ਕਦੋਂ ਸ਼ੁਰੂ ਕੀਤਾ ਸੀ ਉਹਨਾਂ ਨੇ? ਮੇਰਾ ਖਿਆਲ 1902 ਈਸਵੀ ਚ। ਸੰਪੂਰਨ ਕਦੋਂ ਹੋਇਆ? 1905 ਈਸਵੀ ਚ। ਇਹਦਾ ਆਧਾਰ ਕੀ ਹੈ? ਇਹਦਾ ਆਧਾਰ ਹੈ ਗੁਰਮਤਿ ਦਰਸ਼ਨ। ਗੁਰਮਤਿ ਦਰਸ਼ਨ ਇਸ ਕਿਤਾਬ ਦਾ ਬੇਸ ਹੈ, ਆਧਾਰ ਹੈ। ਔਰ ਇਸ ਦਾ ਮਨੋਰਥ ਕੀ, ਲਿਖੀ ਕਿਉਂ ਹੈ? ਉਹ ਗੁਰਮਤਿ ਪ੍ਰਚਾਰ ਵਾਸਤੇ ਇਹਨਾਂ ਨੇ ਇਹ ਕਿਤਾਬ ਲਿਖੀ ਹੈ। ਇਹ ਪੰਜਾਬੀ ਦਾ ਪਹਿਲਾ ਮਹਾਕਾਵ ਹੈ। ਕਿੰਨੇ ਸਵਾਲ ਹੈ ਦੇਖੋ, ਪੰਜਾਬੀ ਦਾ ਪਹਿਲਾ ਮਹਾਕਾਵ ਰਾਣਾ ਸੂਰਤ ਸਿੰਘ ਹੈ। ਇਹਦੇ ਜਿਹੜੇ ਪਾਤਰ ਕਿਹੜੇ ਕਿਹੜੇ ਆ? ਇੱਕ ਤਾਂ ਸੂਰਤ ਸਿੰਘ ਪਾਤਰ ਹੈ, ਦੂਸਰਾ ਹੈ ਰਾਜ ਕੌਰ। ਸੂਰਤ ਸਿੰਘ ਔਰ ਰਾਜ ਕੌਰ ਉਸ ਦੀ ਘਰ ਵਾਲੀ।
ਔਰ ਇਹ ਸਿਰਖੰਡੀ ਛੰਦ ਦੇ ਵਿੱਚ ਲਿਖਿਆ ਹੋਇਆ। ਮਹਾਂਕਾਵ ਕੀ ਹੁੰਦਾ ਹੈ, ਇਹੋ ਜਿਹੀ ਜਾਣਕਾਰੀ ਲੈਣ ਲਈ ਕਲਾਸ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਰਾਣਾ ਸੂਰਜ ਸਿੰਘ ਮਹਾਂਕਾਵ ਦਾ ਰਚੈਤਾ ਕੌਣ ਹੈ, ਇਹ ਮੈਂ ਕਿਸੇ ਹੋਰ ਵੀਡੀਓ ਦੇ ਵਿੱਚ ਸਾਹਿਤ ਦੇ ਰੂਪ ਕਰਾਉਂਗਾ, ਉੱਥੇ ਕਰਾ ਦੂੰਗਾ ਜੀ। ਤੋ ਇਹਦਾ ਉੱਤਰ ਹੈ ਭਾਈ ਵੀਰ ਸਿੰਘ। ਸਵਾਲ ਨੰਬਰ 6, ਭਾਈ ਵੀਰ ਸਿੰਘ ਦਾ ਜੀਵਨ ਕਾਲ ਦੱਸੋ। 1872 1957, 1874 54, 92 57, 1874 1958। ਇਹ ਵੀ ਬਹੁਤ ਸੌਖਾ ਸਵਾਲ ਹੈ। ਭਾਈ ਵੀਰ ਸਿੰਘ ਦਾ ਜੀਵਨ ਕਾਲ ਕੱਲਾ ਜਨਮ ਵੀ ਪੁੱਛਿਆ ਜਾ ਸਕਦਾ ਹੈ, ਚਲਾਣਾ ਵੀ ਪੁੱਛਿਆ ਜਾ ਸਕਦਾ ਹੈ। ਉਹਨਾਂ ਦਾ ਜਨਮ ਤੇ ਚਲਾਣਾ ਅੰਮ੍ਰਿਤਸਰ ਸਾਹਿਬ ਦਾ ਹੈ। ਪਿਤਾ ਦਾ ਨਾਮ ਡਾਕਟਰ ਚਰਨ ਸਿੰਘ ਹੈ, ਡਾਕਟਰ ਚਰਨ ਸਿੰਘ ਜੀ ਉਹਨਾਂ ਦਾ। ਔਰ ਉਹਨਾਂ ਦਾ ਜਿਹੜਾ ਜਨਮ 1872 ਚ ਹੋਇਆ ਤੇ 1957 ਦੇ ਵਿੱਚ ਚਲਾਣਾ ਹੁੰਦਾ। ਸਵਾਲ ਨੰਬਰ 7, ਪੰਜਾਬੀ ਦਾ ਪਹਿਲਾ ਸਾਹਿਤ ਅਕਾਦਮੀ ਅਵਾਰਡ ਕਿਹੜੇ ਲੇਖਕ ਨੂੰ ਪ੍ਰਾਪਤ ਹੋਇਆ? ਇਦਾਂ ਦਾ ਸਵਾਲ ਵੀ ਅੱਗੇ ਪੇਪਰਾਂ ਦੇ ਵਿੱਚ ਬਣ ਸਕਦਾ ਹੈ। ਇਹਦਾ ਉੱਤਰ ਹੈ ਭਾਈ ਸਾਹਿਬ ਭਾਈ ਵੀਰ ਸਿੰਘ। ਵੀਰ ਸਿੰਘ ਨੂੰ ਪ੍ਰਾਪਤ ਹੋਇਆ। ਹੋਇਆ ਕਦੋਂ? 1955 ਈਸਵੀ ਦੇ ਵਿੱਚ। ਕਿਸ ਕਿਤਾਬ ਤੇ ਹੋਇਆ, ਇਹ ਆਪਾਂ ਅੱਗੇ ਗੱਲ ਕਰਦੇ ਹਾਂ। ਉਹ ਕਿਤਾਬ ਕਦੋਂ ਲਿਖੀ ਗਈ, ਇਹ ਵੀ ਗੱਲਬਾਤ ਆਪਾਂ ਅੱਗੇ ਕਰਦੇ ਹਾਂ। ਤੁਸੀਂ ਯਾਦ ਰੱਖਣਾ। ਹੁਣ ਤੁਹਾਨੂੰ ਸਵਾਲ, UGC ਵਾਲਿਓ, ਸਵਾਲ ਦੇਖ ਲਓ ਤੁਹਾਨੂੰ ਕਿੱਦਾਂ ਦੇ ਆਉਂਦੇ ਆ। ਹੁਣ ਉਹਨਾਂ ਨੇ ਪਤਾ ਕੀ ਕਰਨਾ, ਪੁੱਛਣਾ ਤਾਂ ਅਕਾਦਮੀ ਅਵਾਰਡ ਹੀ ਹੈ, ਪਰ ਉਹਨਾਂ ਨੇ ਹੁਣ ਤੁਹਾਨੂੰ ਤਰਤੀਬ ਪੁੱਛਣੀ ਆ। ਜਿੰਨੇ ਵੀ ਤੁਸੀਂ ਕਲਾਸ ਦੇਖ ਰਹੇ ਹੋ ਨਾ, ਪਰਸੋਂ ਚੌਥੇ ਤੁਹਾਡਾ ਪੇਪਰ ਹੈ, master cadre ਵਾਲੇ ਵੀ ਧਿਆਨ ਦੇਣਗੇ। ਹੁਣ ਭਾਈ ਆਪਣੀ ਤਰਤੀਬ ਯਾਦ ਕਰ ਲਿਆ ਕਰੋ। ਉਹਨਾਂ ਨੇ ਤੁਹਾਨੂੰ ਪੁੱਛਣਾ ਹੈ ਰਚਨਾਵਾਂ ਪਾ ਕੇ, ਲੇਖਕ ਪਾ ਕੇ। ਇਹ ਸਵਾਲ ਅੱਜ ਕੱਲ੍ਹ ਆ ਰਿਹਾ, ਰਚਨਾਵਾਂ ਤੇ ਲੇਖਕ ਪਾ ਕੇ ਵੀ ਦੱਸੋ ਜੀ ਹੇਠ ਲਿਖਿਆਂ ਵਿੱਚੋਂ ਜਿਹੜੀ ਤਰਤੀਬ ਸਹੀ ਕਰੋ। ਤੇ ਤਰਤੀਬ ਪਾਈ ਹੋਊਗੀ ਕਿ ਪਹਿਲਾ ਸਾਹਿਤ ਅਕਾਦਮੀ ਪੁਰਸਕਾਰ, ਮਤਲਬ ਉਹਦੀ ਸੀਕੁਐਂਸ, ਸਾਹਿਤ ਅਕਾਦਮੀ ਪੁਰਸਕਾਰਾਂ ਦੀ ਸੀਕੁਐਂਸ ਜਾਂ ਕਿਤਾਬਾਂ ਦੀ ਸੀਕੁਐਂਸ ਕਿ ਕਿਹੜੀ ਕਿਤਾਬ ਨੂੰ ਪਹਿਲਾਂ ਮਿਲਿਆ, ਦੂਜਾ ਮਿਲਿਆ, ਤੀਜਾ ਮਿਲਿਆ, ਚੌਥਾ ਮਿਲਿਆ। ਤੋ ਇਸ ਤਰ੍ਹਾਂ ਦੇ ਸਵਾਲ ਆਉਂਦੇ, ਧਿਆਨ ਰੱਖਣਾ। ਸਵਾਲ ਨੰਬਰ 8, ਮੇਰੇ ਸਾਈਆਂ ਜੀਓ ਕਿਤਾਬ ਦਾ ਕਰਤਾ ਸ਼ਾਇਰ ਹੈ। ਇਹਦਾ ਉੱਤਰ ਤਾਂ ਸਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ। ਮੇਰੇ ਸਾਈਆਂ ਜੀਓ 1953 ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਇਸ ਨੂੰ ਲਿਖਿਆ ਸੀ ਔਰ ਇਹ ਪੱਤਰ ਰੂਪ ਦੇ ਵਿੱਚ ਹੈ, ਮੇਰਾ ਖਿਆਲ ਪੱਤਰ ਰੂਪ ਦੇ ਵਿੱਚ, ਆਪਾਂ ਦੇਖ ਲਵਾਂਗੇ ਇੱਕ ਵਾਰ, ਮੈਨੂੰ ਲੱਗਦਾ ਕਿਉਂਕਿ ਮੈਂ ਕਿਤੇ ਪੜ੍ਹਿਆ ਹੈ। 1955 ਦੇ ਵਿੱਚ ਇਹਨੂੰ ਅਕਾਦਮੀ ਪੁਰਸਕਾਰ ਪ੍ਰਾਪਤ ਹੋ ਗਿਆ। 2 ਸਾਲ 1956 ਦੇ ਵਿੱਚ ਪਦਮ ਭੂਸ਼ਣ ਪ੍ਰਾਪਤ ਹੋਇਆ, 1 ਸਾਲ ਬਾਅਦ ਭਾਈ ਵੀਰ ਸਿੰਘ ਨੂੰ, ਔਰ 1957 ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਭਾਈ ਵੀਰ ਸਿੰਘ ਜੀ। ਸਵਾਲ ਨੰਬਰ 9, ਕੁਦਰਤ ਦਾ ਕਵੀ ਕੌਣ ਹੈ? ਜਾਂ ਕੁਦਰਤ ਦਾ ਕਵੀ ਲਾ ਲਓ ਜਾਂ ਪ੍ਰਕਿਰਤੀ ਦਾ ਕਵੀ ਲਾ ਲਓ, ਪ੍ਰਕਿਰਤੀ ਦਾ ਕਵੀ, ਕੁਦਰਤ ਦਾ ਕਵੀ, ਇਸ ਦੀ ਤੁਲਨਾ ਕਿਹਦੇ ਨਾਲ ਕੀਤੀ ਜਾਂਦੀ? ਵਰਡਜ਼ਵਰਥ ਨਾਲ। ਵਰਡਜ਼ਵਰਥ ਜੋ ਅੰਗਰੇਜ਼ੀ ਦਾ ਕਵੀ, ਉਹਦੇ ਨਾਲ ਤੁਲਨਾ ਕੀਤੀ ਜਾਂਦੀ ਹੈ। ਔਰ ਕੌਣ ਹੈ? ਪ੍ਰੋਫੈਸਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਕੁਦਰਤ ਦਾ ਕਵੀ ਭਾਈ ਵੀਰ ਸਿੰਘ ਜੀ। ਸਵਾਲ ਨੰਬਰ 10, ਭਾਈ ਵੀਰ ਸਿੰਘ ਦਾ ਜਨਮ ਕਿੱਥੇ ਹੋਇਆ? ਅੰਮ੍ਰਿਤਸਰ, ਲਾਹੌਰ, ਮੁਲਤਾਨ, ਜਲੰਧਰ। ਜ਼ਿਲ੍ਹੇ ਜ਼ਿਲ੍ਹੇ ਵਾਲਾ اک ادھے ਲੇਖਕ ਦੀ ਜੀਵਨੀ ਦੇ ਵਿੱਚੋਂ ਸਵਾਲ ਪੇਪਰ ਦੇ ਵਿੱਚ ਜ਼ਰੂਰ ਬਣ ਕੇ ਆਉਂਦਾ ਹੈ। ਇਹ ਵੀ ਆਪਣਾ ਸਵਾਲ ਜਿਹੜਾ ਹੈ ਤੁਸੀਂ ਤਿਆਰ ਬਰ ਤਿਆਰ ਰੱਖੋ, ਇਹ ਸਵਾਲ ਵੀ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਤੋ ਇਹਦਾ ਉੱਤਰ ਹੈ ਜੀ ਅੰਮ੍ਰਿਤਸਰ ਸਾਹਿਬ। ਸਵਾਲ ਨੰਬਰ 10 ਤੋਂ ਬਾਅਦ ਤੁਹਾਡੇ ਸਾਰਿਆਂ ਲਈ ਸੂਚਨਾ ਹੈ ਕਿ ਪੇਪਰ ਦੀ ਤਿਆਰੀ ਲਈ ਬਹੁਤ ਹੀ ਮਹੱਤਵਪੂਰਨ ਪ੍ਰਸ਼ਨਾਂ ਦੀ ਲੜੀ, ਖਾਸ ਕਰਕੇ ETT 5994 ਜੋ ਪੇਪਰ ਚੱਲ ਰਿਹਾ ਹੈ, ਉਹਦੀ ਤਿਆਰੀ ਵਾਸਤੇ ਬਹੁਤ ਵਧੀਆ ਸਵਾਲ ਬਣੇ ਹੈ। ਜੇ ਕਿਸੇ ਨੇ ਉਸ ਪ੍ਰਸ਼ਨ ਉੱਤਰਾਂ ਨੂੰ ਆਪਣਾ ਤਿਆਰੀ ਕਰਨੀ ਹੈ, ਵਧੀਆ ਬਿਹਤਰ ਤਿਆਰੀ ਕਰਨੀ ਹੈ, ਤਾਂ ਉਹ ਅੱਜ ਹੀ ਸੰਪਰਕ ਕਰਕੇ ਪ੍ਰਾਪਤ ਕਰ ਸਕਦੇ ਆ। 1000 ਪਲੱਸ ਪ੍ਰਸ਼ਨ ਜਿਹੜੇ ਕਿ ਤੁਹਾਡੇ ਐਗਜ਼ਾਮ ਓਰੀਐਂਟਡ ਹੈ, ਪੇਪਰ ਨੂੰ, ਸਿਲੇਬਸ ਨੂੰ ਧਿਆਨ ਵਿੱਚ ਰੱਖ ਕੇ ਬਹੁਤ ਢੁਕਵੇਂ, ਐਵੇਂ ਕੂੜਾ ਕਬਾੜਾ ਨਹੀਂ ਕਿ ਇੱਧਰੋਂ ਉੱਧਰੋਂ ਗੱਲਾਂ ਬਾਤਾਂ ਨਹੀਂ, ਜਿਹੋ ਜਿਹੀ ਤੁਸੀਂ ਇਹ ਦੇਖ ਰਹੇ ਹੋ ਇਸੇ ਕੁਆਲਿਟੀ ਦੇ ਪ੍ਰਸ਼ਨ ਤੇ ਉਸ ਤੋਂ ਬਾਅਦ ਉਹਨਾਂ ਦੇ ਮੌਕ ਟੈਸਟ, ਜਿਸ ਨੂੰ ਅਸੀਂ ਕਿਸ ਤਰੀਕੇ ਨਾਲ ਜਿਵੇਂ ਓਰੀਜਨਲ ਪੇਪਰ ਦੇ ਵਿੱਚ ਉਸੇ ਫਾਰਮ ਦੇ ਵਿੱਚ ਤੁਹਾਡੇ ਸਾਹਮਣੇ ਪ੍ਰਸਾਰਿਤ ਕੀਤਾ ਜਾ ਰਿਹਾ ਹੈ, ਇਸ ਮੌਕੇ ਦਾ ਤੁਸੀਂ ਲਾਹਾ ਲੈ ਸਕਦੇ ਹੋ ਜੀ। ਸਵਾਲ ਨੰਬਰ 11, ਕਸ਼ਮੀਰ ਦੀ ਸੁੰਦਰਤਾ ਦਾ ਵਰਣਨ ਕਿਸ ਕਾਵਿ ਪੁਸਤਕ ਵਿੱਚ ਮਿਲਦਾ ਹੈ? ਕਸ਼ਮੀਰ ਦੀ ਸੁੰਦਰਤਾ, ਭਾਈ ਵੀਰ ਸਿੰਘ, ਮਟਕ ਹੁਲਾਰੇ, ਲਹਿਰਾਂ ਦੇ ਹਾਰ, ਬਿਜਲੀਆਂ ਦੇ ਹਾਰ, ਇਹ ਸਾਰੇ ਠੀਕ ਹੈ, ਇਹਨਾਂ ਸਾਰੀਆਂ 'ਚ ਮਿਲਦਾ। ਉੱਤਰ ਦੇ ਦਿਓ, ਬੜਾ ਪਿਆਰਾ ਸਵਾਲ ਬਣਿਆ। ਕਸ਼ਮੀਰ ਦੀ ਸੁੰਦਰਤਾ ਦਾ ਵਰਣਨ ਭਾਈ ਸਾਹਿਬ ਭਾਈ ਵੀਰ ਸਿੰਘ ਦੀ ਕਿਸ ਕਵਿਤਾ ਦੇ ਵਿੱਚੋਂ ਮਿਲਦਾ ਹੈ? ਹਾਂਜੀ, ਦਿਓ ਜੀ ਸਾਰੇ ਉੱਤਰ, ਤੁਹਾਨੂੰ ਕੀ ਠੀਕ ਲੱਗਦਾ? ਤੋ ਇਹਦਾ ਜਿਹੜਾ ਸਹੀ ਉੱਤਰ ਮਟਕ ਹੁਲਾਰੇ, ਕਸ਼ਮੀਰ ਦੀ ਸੁੰਦਰਤਾ, ਇਹਨਾਂ ਦੀ ਕਵਿਤਾ ਇੱਛਾ ਬਲ ਤੇ ਡੂੰਘੀਆਂ ਛਾਵਾਂ, ਜਿਹੜੀ ਮੈਂ ਆਉਂਦੇ ਤੁਹਾਨੂੰ ਸੁਣਾਈ ਸੀਗੀ। ਸਵਾਲ ਨੰਬਰ 12, ਅਵੰਤੀਪੁਰੇ ਦੇ ਖੰਡਰ ਕਵਿਤਾ ਦਾ ਕਵੀ ਦੱਸੋ। ਬੜੀ ਇਹਨਾਂ ਦੀ ਮਸ਼ਹੂਰ ਰਹੀ ਕਵਿਤਾ ਔਰ ਮੇਰਾ ਖਿਆਲ BA ਦੇ ਸਿਲੇਬਸ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਇਹ ਸ਼ਾਮਲ ਹੈ, ਅਵੰਤੀਪੁਰੇ ਦੇ ਖੰਡਰ। ਹਾਂਜੀ, ਅਵੰਤੀਪੁਰੇ ਦੇ ਖੰਡਰ ਕਵਿਤਾ ਦਾ ਕਵੀ ਕੌਣ ਹੈ? ਭਾਈ ਸਾਹਿਬ ਭਾਈ ਵੀਰ ਸਿੰਘ। ਠੀਕ ਹੈ, ਇਹ ਜਿਹੜੀ ਅਵੰਤੀਪੁਰੇ ਦੇ ਖੰਡਰ ਕਵਿਤਾ ਦਾ ਸੰਬੰਧ ਭਾਰਤੀ ਜੋ ਸੱਭਿਆਚਾਰ ਹੈ ਉਹਦਾ ਜਿਹੜਾ ਨਸ਼ਟ ਹੋਣਾ, ਜੋ ਇਮਾਰਤ ਸਾਜੀ ਆ ਜਾਂ ਜੋ ਸੱਭਿਆਚਾਰਕ ਚੀਜ਼ਾਂ ਦਾ ਜੁੱਜਾਂ ਦਾ ਖਤਮ ਹੋ ਜਾਣਾ, ਉਹਦੇ ਉੱਤੇ ਕਵਿਤਾ ਲਿਖੀ ਹੋਈ ਹੈ। ਸਵਾਲ ਨੰਬਰ 13, ਭਾਈ ਵੀਰ ਸਿੰਘ ਕਿਸ ਪ੍ਰਵਿਰਤੀ ਦੇ ਕਵੀ ਹੈ? ਰਹੱਸਵਾਦੀ, ਰੋਮਾਂਸਵਾਦੀ, ਪ੍ਰਗਤੀਵਾਦੀ, ਜੁਝਾਰਵਾਦੀ। ਇਹ ਸਵਾਲ ਸਿੱਧੇ ਤੁਹਾਨੂੰ ਨਾ ਜਿਹੜੇ ਐਗਜ਼ਾਮ ਓਰੀਐਂਟਡ ਸਵਾਲ ਹੈ, ਪੇਪਰ ਦੇ ਵਿੱਚ ਸਿੱਧੇ ਇਦਾਂ ਹੀ ਐਜ਼ it as ਇਦਾਂ ਹੀ ਆ ਜਾਣਾ ਤੁਹਾਨੂੰ, ਬਣਿਆ ਬਣਾਇਆ ਸਵਾਲ ਇਦਾਂ ਹੀ ਦੇਖ ਲਿਓ ਤੁਸੀਂ। ਅੱਛਾ, ਇਹ ਸਵਾਲ ਜਿਹੜੇ ਛੋਟੇ ਪੇਪਰ ਹੁੰਦੇ ਆ ਆਮ, ਮਤਲਬ ਕੁਆਲਿਟੀ ਜਿਹੜੇ ਜਿਹਦੇ ਚ ਸਿਰਫ ਪਹਿਲੇ ਪੇਪਰ ਦੀ ਨੌਲੇਜ ਚੈੱਕ ਕੀਤੀ ਜਾਂਦੀ ਹੈ, ਉਹਨਾਂ 'ਚ ਵੀ ਸਿੱਧੇ ਸਵਾਲ ਐ ਆਉਣੇ ਪੇਪਰ ਦੇ ਵਿੱਚ। ਤੋ ਇਹਦਾ ਉੱਤਰ ਹੈ ਰਹੱਸਵਾਦੀ। ਭਾਈ ਵੀਰ ਸਿੰਘ ਕਿਸ ਪ੍ਰਵਿਰਤੀ ਦਾ? ਰਹੱਸਵਾਦੀ। 14, ਖਾਲਸਾ ਸਮਾਚਾਰ ਕਿਸ ਕਵੀ ਨੇ ਸ਼ੁਰੂ ਕੀਤਾ? ਭਾਈ ਵੀਰ ਸਿੰਘ, ਚਰਨ ਸਿੰਘ ਸ਼ਹੀਦ, ਪ੍ਰੋਫੈਸਰ ਪੂਰਨ ਸਿੰਘ, ਮੋਹਨ ਸਿੰਘ।
ਖਾਲਸਾ ਸਮਾਚਾਰ ਕਦੋਂ ਸ਼ੁਰੂ ਕੀਤਾ, ਇਹ ਵੀ ਸਵਾਲ ਹੈ ਤੇ ਉੱਤਰ ਮੈਂ ਦੇਤਾ 1899। ਕਿਸ ਕਵੀ ਦਾ ਹੈ? ਭਾਈ ਸਾਹਿਬ ਭਾਈ ਵੀਰ ਸਿੰਘ ਦਾ, 1899। ਉਹਨਾਂ ਨੇ ਖਾਲਸਾ ਟਰੈਕਟ ਸੁਸਾਇਟੀ 1992-93 ਚ ਤਿਆਰ ਕੀਤੀ ਖਾਲਸਾ ਟਰੈਕਟ ਸੁਸਾਇਟੀ ਤੇ ਔਰ ਆਪਣਾ 1899 ਚ ਉਹਨਾਂ ਨੇ ਖਾਲਸਾ ਸਮਾਚਾਰ, ਇਹ ਸਪਤਾਹਿਕ ਸੀਗਾ, ਭਾਵ ਹਫ਼ਤਾਵਾਰੀ ਸੀਗਾ ਇਹ ਅਖਬਾਰ। ਇਸ ਤੋਂ ਇਲਾਵਾ ਇੱਕ ਗੱਲ ਮੈਂ ਇੱਥੇ ਦੱਸਦਾ, ਰਹੱਸਵਾਦ ਤੇ ਨਵ ਰਹੱਸਵਾਦ ਚ ਕੀ ਫਰਕ ਹੁੰਦਾ। ਹਾਲਾਂਕਿ ਇਹ ਸ਼ਬਦ ਬੜਾ ਕਾਮਨ ਵਰਤਿਆ ਜਾਂਦਾ ਹੈ। ਮੈਂ ਥੋੜਾ ਜਿਹਾ ਅੱਜ ਇਹ ਵਿਆਖਿਆ ਤੇ ਤਾਂ ਜ਼ੋਰ ਦੇ ਰਿਹਾ ਕਿਉਂਕਿ ਇਹ UGC ਤੇ master cadre ਵਾਲੇ ਵੀ ਇਹਦੇ ਚ ਸਟੂਡੈਂਟਸ ਹੋਣਗੇ, ਲੈਕਚਰਰ ਕੇਡਰ ਦੀ ਵੀ ਤਿਆਰੀ ਕਰਦੇ। ਤਾਂ ਇੱਥੇ ਨਾ ਇੱਕ ਦੋ ਗੱਲਾਂ ਤੁਸੀਂ ਸਮਝਣੀਆਂ, ਥੋੜਾ ਜਿਹਾ ਮੈਂ ਟਾਈਮ ਲਾਉਂਗਾ। ਰਹੱਸਵਾਦੀ ਤਾਂ ਆਪਾਂ ਕਹਿ ਦਿੰਨੇ ਰੱਬ ਦੀ ਗੱਲ, ਆਤਮਾ ਪ੍ਰਮਾਤਮਾ ਦੀ ਗੱਲ, ਇੱਕ ਭੇਦ। ਰਹੱਸ ਦਾ ਸ਼ਬਦ ਦਾ ਮੀਨਿੰਗ ਹੁੰਦਾ ਭੇਦ, ਇੱਕ ਭੇਦ ਦੀ ਗੱਲ। ਭੇਦ ਦੀ ਗੱਲ ਕੀ? ਆਪਾਂ ਕਹਿੰਦੇ ਵੀ ਪ੍ਰਮਾਤਮਾ ਕੁਦਰਤ ਕਣ ਕਣ ਵਿੱਚ ਹੈ, ਪ੍ਰਮਾਤਮਾ ਹਰ ਥਾਂ ਤੇ ਜ਼ਰਰੇ 'ਚ ਪ੍ਰਮਾਤਮਾ। ਪਰ ਕਮਾਲ ਇਹ ਹੈ ਕਿ ਦਿਸਦਾ ਨਹੀਂ। ਕਮਾਲ ਇਹ ਹੈ, ਪਤਾ ਸਾਰਿਆਂ ਨੂੰ ਆ ਵੀ ਉਹ ਹੈਗਾ, ਉਹਦੀ ਹੋਂਦ ਹੈਗੀ ਆ। ਤੇ ਉਹਦੇ ਤੋਂ ਹੀ ਦਿਲਚਸਪ ਵੱਡੀ ਗੱਲ ਇਹ ਆ ਵੀ ਹੈ ਕਿਤੇ ਵੀ ਨਹੀਂ, ਹੈ ਕਿਤੇ ਵੀ ਨਹੀਂ। ਭਰੋਸਾ ਇੰਨਾ ਵੀ ਉਹ ਹੈਗਾ ਤੇ ਇੰਨਾ ਭਰੋਸਾ ਵੀ ਉਹ ਯਾਰ ਹੈ ਕਿਤੇ ਵੀ ਨਹੀਂ, ਹੈ ਸਭ ਥਾਵਾਂ ਤੇ ਹੈ। ਤੋ ਇਹ ਇੱਕ ਰਹੱਸ ਹੈ ਤੇ ਇੱਥੋਂ ਸ਼ਬਦ ਬਣਦਾ ਰਹੱਸਵਾਦ। ਹੁਣ ਰਹੱਸਵਾਦ ਤੇ ਨਵ ਰਹੱਸਵਾਦ ਕੀ ਹੈ? ਵੈਸੇ ਜਿਹੜੇ ਸੱਜਣ ਕਹਿੰਦੇ ਆ ਗੁਰਬਾਣੀ ਨੂੰ, ਉਹ ਕਹਿੰਦੇ ਆ ਮੱਧਕਾਲੀ ਰਹੱਸਵਾਦ। ਗੁਰਬਾਣੀ ਕੀ ਹੈ? ਮੱਧਕਾਲੀ ਰਹੱਸਵਾਦ। ਜਿਹੜੇ ਬੰਦੇ ਸ਼ਬਦ ਵਰਤਦੇ ਆ ਰਹੱਸਵਾਦੀ ਭਾਈ ਵੀਰ ਸਿੰਘ ਵਾਸਤੇ, ਉਹਨਾਂ ਦਾ ਠੀਕ ਹੈ, ਲੇਕਿਨ ਅੱਗੇ ਆ ਗਿਆ ਨਵ ਰਹੱਸਵਾਦੀ ਸ਼ਬਦ। ਹੁਣ ਸਾਡੇ ਕੋਲ ਦੋ ਪੰਜਾਬੀ ਦੇ ਹੋਰ ਕਵੀ ਆ ਨਵ ਰਹੱਸਵਾਦੀ ਕਵੀ। ਇੱਕ ਦਾ ਹੈਗਾ ਪ੍ਰੀਤਮ ਸਿੰਘ ਸਫੀਰ, ਪ੍ਰੀਤਮ ਸਫੀਰ, ਦੂਜਾ ਹੈਗਾ ਜਸਵੰਤ ਸਿੰਘ ਨੇਕੀ। ਤੋ ਇਹਨਾਂ ਦੋਨਾਂ ਵਾਸਤੇ ਸ਼ਬਦ ਨਵ ਰਹੱਸਵਾਦੀ ਵਰਤਿਆ ਜਾਂਦਾ। ਤਾਂ ਇਹਦੇ 'ਚ ਕੀ ਫਰਕ ਹੈ? ਭਾਈ ਵੀਰ ਸਿੰਘ ਨਾਲ ਤੁਲਨਾ ਕਰਦਿਆਂ ਕੀ ਫਰਕ ਹੈ? ਫਰਕ ਧਿਆਨ ਨਾਲ ਸਮਝਣਾ। ਭਾਈ ਵੀਰ ਸਿੰਘ ਦੀ ਕਵਿਤਾ ਦਾ ਜਿਹੜਾ ਬੇਸ ਹੈ, ਉਹ ਹੈਗਾ ਗੁਰਮਤਿ ਦਰਸ਼ਨ। ਕੀ ਹੈ? ਗੁਰਮਤਿ ਦਰਸ਼ਨ, ਗੁਰੂ ਸਾਹਿਬ ਜੀ ਦੀ ਫਿਲਾਸਫੀ, ਗੁਰੂ ਸਾਹਿਬ ਜੀ ਦਾ ਇਤਿਹਾਸ, ਇਹ ਸਾਰਾ ਉਹਨਾਂ ਦਾ ਕਵਿਤਾ ਦਾ ਜਿਹੜਾ ਬੇਸ ਹੈ। ਦੂਜੇ ਬੰਨੇ ਜਾਣੀ ਜਿਹੜਾ ਰਹੱਸਵਾਦ ਉਹਨਾਂ ਦਾ, ਉਹ ਗੁਰਮਤਿ ਵਾਲਾ ਹੀ ਰਹੱਸਵਾਦ, ਗੁਰਬਾਣੀ ਵਾਲਾ ਰਹੱਸਵਾਦ। ਪਰ ਅੱਗੇ ਪ੍ਰੀਤਮ ਸਿੰਘ ਸਫੀਰ ਤੇ ਜਸਵੰਤ ਸਿੰਘ ਨੇਕੀ ਹੋਣਾਂ ਦਾ ਜਿਹੜਾ ਰਹੱਸਵਾਦ ਹੈ, ਅੱਛਾ, ਜਿਹੜਾ ਇਹ ਗੁਰਮਤਿ ਦਰਸ਼ਨ ਭਾਈ ਵੀਰ ਸਿੰਘ ਵਾਲਾ, ਇਹਦੇ 'ਚ ਹੈ ਸ਼ਰਧਾ, ਇਹਦੇ 'ਚ ਹੈ ਸਮਰਪਤੀ, ਡੈਡੀਕੇਸ਼ਨ, ਸਮਰਪਤੀ, ਸ਼ਰਧਾ, ਵਿਸ਼ਵਾਸ, ਇਹਦੇ 'ਚ ਹੈਗੀ ਭਗਤੀ, ਔਰ ਇਹਦੇ 'ਚ ਐਂਡ ਤੇ ਹੈ ਅਭੇਦਤਾ, ਉਹਦੇ ਵਿੱਚ ਮਿਲ ਜਾਣਾ। ਇਹ ਉਹੀ ਜਿਹੜਾ ਗਿਆਨ ਖੰਡ, ਕਰਮ ਖੰਡ, ਸੱਚਖੰਡ ਵਾਲੀ ਉਹੀ ਚੀਜ਼ਾਂ ਇੱਥੇ ਹੈ ਭਾਈ ਵੀਰ ਸਿੰਘ ਕੋਲ। ਪਰ ਦੂਜੇ ਬੰਨੇ ਪ੍ਰੀਤਮ ਸਿੰਘ ਸਫੀਰ ਹੋਣਾਂ ਕੋਲੇ, ਜਸਵੰਤ ਸਿੰਘ ਨੇਕੀ ਹੋਣਾਂ ਕੋਲੇ ਸ਼ਰਧਾ ਦੀ ਥਾਂ ਉਹਨਾਂ ਨੇ ਲੈ ਲਿਆ ਲੌਜਿਕ, ਲੌਜਿਕ ਦਲੀਲ, ਤੇ ਜਦੋਂ ਲੌਜਿਕ ਤੇ ਦਲੀਲ ਆ ਜੇ, ਉੱਥੇ ਆ ਜਾਂਦੀ ਵਿਗਿਆਨਕਤਾ। ਤੋ ਜਦੋਂ ਇਹਨਾਂ ਦੀ ਕਵਿਤਾ 'ਚ ਵਿਗਿਆਨਕਤਾ ਆ ਗਈ, ਦਲੀਲ ਨਾਲ ਗੱਲ ਕਰਦੇ ਆ, ਲੌਜਿਕ ਨਾਲ ਗੱਲ ਕਰਦੇ ਆ, ਤੇ ਇਹ ਹੋਰ ਵਧੇਰੇ ਬੌਧਿਕ ਹੋ ਜਾਂਦੇ ਆ, ਹੋਰ ਵਧੇਰੇ ਵਾਲ ਦੀ ਖੱਲ ਉਤਾਰਨ ਵਾਲੇ ਪਾਸੇ ਚਲੇ ਜਾਂਦੇ ਆ, ਹੋਰ ਵਧੇਰੇ ਬੌਧਿਕ ਹੋ ਜਾਂਦੇ ਆ, ਹੋਰ ਵਧੇਰੇ ਜਟਲ ਹੋ ਜਾਂਦੇ ਆ, ਹੋਰ ਵਧੇਰੇ ਔਖੇ ਹੋ ਜਾਂਦੇ ਆ। ਪਰ ਗੱਲ ਕਮਾਲ ਦੀ ਉਹੀ ਵੀ ਕੰਨ ਇੱਧਰੋਂ ਫੜੋ ਜਾਂ ਇੱਧਰੋਂ ਫੜੋ, ਗੱਲ ਤੁਸੀਂ ਸ਼ਰਧਾ ਨਾਲ ਕਰ ਲਓ ਜਾਂ ਲੌਜਿਕ ਨਾਲ ਕਰ ਲਓ, ਕਰਦੇ ਗੱਲ ਰੱਬ ਦੀ ਹੀ ਹੈ, ਗੱਲ ਕਰਦੇ ਆਤਮਾ ਪਰਮਾਤਮਾ ਦੀ ਹੀ ਹੈ। ਪਰ ਇਹਨਾਂ ਦੀ ਕਵਿਤਾ ਵਿੱਚ ਇੱਕ ਤਰ੍ਹਾਂ ਦਾ ਜਿਹੜਾ ਨਵਾਂ ਸ਼ਬਦ ਘੜ ਕੇ ਆਇਆ, ਮਨੋਵਿਗਿਆਨ ਆ ਜਾਂਦਾ। ਗੱਲ ਇਹ ਵੀ ਮਨ ਦੀ ਹੀ ਕਰਨਗੇ, ਪਰ ਇਹ ਸ਼ਰਧਾ ਦੇ ਕੱਪੜੇ ਪਾ ਕੇ ਗੱਲ ਕਰਨਗੇ। ਹੁਣ ਇਹ ਮਨੋਵਿਗਿਆਨ ਦੀ ਗੱਲ ਜਿਹੜੀ ਕਰਦੇ ਆ, ਇਹਦੇ ਚ ਮਨ ਦੇ ਬਾਰੇ, ਤੇ ਦੇਖੋ ਮਨ ਬਾਰੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੰਦਰ ਬੜਾ ਕੁਝ ਲਿਖਿਆ ਹੋਇਆ। ਆਪਾਂ ਆਨੰਦ ਸਾਹਿਬ ਪੜ੍ਹਦੇ, ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ, ਮਨ ਹਰ ਜੀ ਤੇਰਾ ਨਾਲ ਹੈ ਗੁਰਮਤਿ ਰੰਗ, ਉੱਥੇ ਵੀ ਪੜ੍ਹਦੇ ਆਪਾਂ। ਅੱਛਾ, ਫਿਰ ਇੱਥੇ ਇਹਨਾਂ ਦਾ ਜਿਹੜਾ ਮਨ ਹੈ, ਇਹ ਬੜਾ ਮਨੋਵਿਗਿਆਨ ਜੋ ਫਰਾਇਡ ਦਾ ਦੱਸਿਆ ਹੋਇਆ ਜਾਂ ਉਸ ਤਰੀਕੇ ਦਾ ਜਿਹੜਾ ਲੌਜੀਕਲੀ ਚੀਜ਼ਾਂ ਸੋਚਦੇ ਆ, ਉਸ ਤਰੀਕੇ ਨਾਲ ਇਹਨਾਂ ਨੇ ਆਪਣੀ ਕਵਿਤਾ ਨੂੰ ਇੰਟਰੋਡਿਊਸ ਕੀਤਾ। ਇਸ ਕਰਕੇ ਉਹਨਾਂ ਦੀ ਕਵਿਤਾ ਨਵ ਰਹੱਸਵਾਦੀ ਅਖਵਾਈ। ਭਾਈ ਵੀਰ ਸਿੰਘ ਦੀ ਕਵਿਤਾ ਨੂੰ ਰਹੱਸਵਾਦੀ ਆਪਾਂ ਕਹਿੰਦੇ, ਪਰ ਕਈ ਵਾਰ ਭਾਈ ਵੀਰ ਸਿੰਘ ਵਾਸਤੇ ਵੀ ਨਵ ਰਹੱਸਵਾਦੀ ਸ਼ਬਦ ਵੀ ਵਰਤ ਲਿਆ ਜਾਂਦਾ, ਕਨਫਿਊਜ਼ ਨਾ ਹੋ ਜਿਓ। ਜਿਹੜੀ ਗੁਰਮਤਿ ਤੋਂ ਪ੍ਰਭਾਵਿਤ ਭਾਈ ਵੀਰ ਸਿੰਘ ਦੀ ਕਵਿਤਾ, ਛੋਟੀਆਂ ਕਵਿਤਾਵਾਂ ਰੂਪ ਦੇ ਪੱਖੋਂ ਉਹ ਰਹੱਸਵਾਦੀ ਹੈ। ਜਿਹੜੇ ਅੱਗੇ ਜਾ ਕੇ ਵਿਸ਼ੇ ਦੇ ਪੱਖੋਂ ਥੋੜਾ ਜਿਹਾ ਬਰੀਕ ਹੋਰ ਜਟਲ ਹੋ ਜਾਂਦੇ, ਬੌਧਿਕ ਹੋ ਜਾਂਦੇ ਆ, ਉਹ ਨਵ ਰਹੱਸਵਾਦੀ ਹੈ। ਜਾਣਕਾਰੀ ਚੰਗੀ ਲੱਗੀ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਸਾਰੇ ਲੋਕਾਂ ਤੱਕ ਪਹੁੰਚਾ ਦਿਓ ਵੀ ਅਸੀਂ ਐਦਾਂ ਪੜ੍ਹਦੇ ਹਾਂ, ਇਸ ਕੁਆਲਿਟੀ ਨਾਲ ਗੱਲ ਕਰਦੇ ਹਾਂ। ਸਵਾਲ ਨੰਬਰ 14 ਹੋ ਗਿਆ। ਸਵਾਲ ਨੰਬਰ 15, ਪੰਜਾਬੀ ਕਵਿਤਾ ਵਿੱਚ ਰੁਬਾਈ ਲਿਖਣ ਦੀ ਸ਼ੁਰੂਆਤ ਕਿਸ ਨੇ ਕੀਤੀ? ਕਿਸ ਕਵੀ ਨੇ ਪੰਜਾਬੀ 'ਚ ਪਹਿਲੀ ਵਾਰ ਰੁਬਾਈ ਲਿਆਂਦੀ ਤੇ ਉਹਨਾਂ ਨੇ ਰੁਬਾਈ ਨੂੰ ਕਿਹਾ ਕੀ? ਉਹਨਾਂ ਨੇ ਰੁਬਾਈ ਨੂੰ ਨਾਮ ਕੀ ਦਿੱਤਾ? ਪੰਜਾਬੀ ਵਿੱਚ ਰੁਬਾਈ ਵਾਸਤੇ ਹੋਰ ਕਿਹੜੇ-ਕਿਹੜੇ ਸ਼ਬਦ ਵਰਤੇ ਜਾਂਦੇ ਆ? ਮੈਂ ਦੱਸ ਹੀ ਦੇਵਾਂ ਜੀ, ਚੌਬਰਗਾ, ਚੌਬਰਗਾ, ਠੀਕ ਹੈ। ਇਸ ਤੋਂ ਇਲਾਵਾ ਹੋਰ ਕੀ ਕਿਹਾ ਜਾਂਦਾ? ਚੌਤੁਕੀ, ਚਾਰ ਤੁਕਾਂ ਵਾਲੀ। ਰੁਬਾ ਸ਼ਬਦ, ਰੁਬਾਈ ਦਾ ਮੂਲ ਸ਼ਬਦ ਰੁਬਾ, ਜਿਹੜਾ ਅਰਬੀ ਦਾ ਸ਼ਬਦ ਹੈ, ਔਰ ਇਸ ਦਾ ਮਤਲਬ ਹੁੰਦਾ ਚਾਰ। ਚਾਰ ਸ਼ਬਦ ਦਾ ਮੀਨਿੰਗ ਚਾਰ, ਤੇ ਸਾਰਾ ਮੀਨਿੰਗ ਹੋ ਗਿਆ ਚਾਰ ਸਤਰਾਂ ਵਾਲੀ ਕਵਿਤਾ। ਤੋ ਇਸ ਨੂੰ ਪੰਜਾਬੀ ਚ ਪਹਿਲੀ ਵਾਰ ਭਾਈ ਵੀਰ ਸਿੰਘ ਜੀ ਨੇ ਅਪਣਾਇਆ। ਤੋ ਇਹ ਅਰਬੀ ਫਾਰਸੀ ਤੋਂ ਪ੍ਰਭਾਵਿਤ ਕਾਵਿ ਰੂਪ, ਅਰਬੀ ਫਾਰਸੀ ਸਾਹਿਤ ਤੋਂ ਪ੍ਰਭਾਵਿਤ ਕਾਵਿ ਰੂਪ ਹੈ, ਯਾਨੀ ਕਿ ਉਧਰੋਂ ਅਸੀਂ ਲਿਆ ਹੋਇਆ।
اوہناں توں لے کے ਪੰਜਾਬੀ 'ਚ ਭਾਈ ਵੀਰ ਸਿੰਘ ਨੇ ਇਸ ਨੂੰ ਅਪਣਾਇਆ ਤੇ ਲਿਖੀਆਂ ਰੁਬਾਈਆਂ ਫਿਰ। ਤੇ ਭਾਈ ਵੀਰ ਸਿੰਘ ਨੇ ਇਸ ਨੂੰ ਕਿਹੜਾ ਨਾਮ ਦਿੱਤਾ? ਤੁਰਿਆਈ। ਤੁਰਿਆਈ ਦਾ ਨਾਮ ਇਸ ਨੂੰ ਦਿੱਤਾ। ਸਵਾਲ ਨੰਬਰ 16, ਸੱਭਿਆਚਾਰਕ ਚੇਤਨਾ ਦਾ ਕਵੀ ਹੈ। ETT 5994 ਵਾਲਿਓ, ਇਹ ਸਵਾਲ ਤੁਸੀਂ ਭਾਵੇਂ ਨਾ ਤਿਆਰ ਕਰਿਓ, ਪੜ੍ਹ ਜ਼ਰੂਰ ਲਓ, ਇਹ ਤੁਹਾਡਾ ਨਹੀਂ ਹੈ। ਇਹ ਸਵਾਲ master cadre UGC ਵਾਲਿਆਂ ਦਾ ਹੈ, ਧਿਆਨ ਨਾਲ ਪੜ੍ਹੋ। ਸੱਭਿਆਚਾਰਕ ਚੇਤਨਾ ਦਾ ਦੂਜਾ ਸ਼ਬਦ ਆਊਗਾ ਸਾਂਸਕ੍ਰਿਤਿਕ ਚੇਤਨਾ। ਸਾਂਸਕ੍ਰਿਤਿਕ ਚੇਤਨਾ ਦਾ ਕਵੀ, ਸਾਂਸਕ੍ਰਿਤਿਕ ਚੇਤਨਾ ਦਾ ਕਵੀ। ਲਓ ਜੀ, ਇਸ ਤੋਂ ਬਾਅਦ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਹੈ, ਉਹਦੇ ਚ ਅਸੀਂ master cadre ਨੂੰ ਧਿਆਨ 'ਚ ਰੱਖ ਕੇ ਸਵਾਲ ਬਣਾਇਆ ਕਰਾਂਗੇ, ਕਿਉਂਕਿ 5994 ਦਾ ਬਹੁਤ ਜਲਦੀ ਪੇਪਰ ਹੋ ਜਾਣਾ ਤੇ ਇਹਨਾਂ ਦੀ ਲਗਭਗ ਤਿਆਰੀ ਹੋ ਚੁੱਕੀ ਹੈ। ਜਿਹੜੀਆਂ ਕੁਝ ਚੀਜ਼ਾਂ ਰਹਿੰਦੀਆਂ, ਉਹ ਇਹਨਾਂ ਨੂੰ ਆਪਾਂ ਅਵੇਲੇਬਲ ਕਰਾ ਦਾਂਗੇ। ਉਸ ਤੋਂ ਬਾਅਦ master cadre ਤੇ ਧਿਆਨ ਦੇਣਾ, ਤਾਂ ਸਾਰਿਆਂ ਨੇ ਜ਼ਰੂਰ ਜਾਣਕਾਰੀ ਜਿਹੜੀ ਹੈ ਧਿਆਨ 'ਚ ਰੱਖਣੀ। ਹਾਂਜੀ, ਸਵਾਲ ਨੰਬਰ 16 ਦਾ ਸਹੀ ਉੱਤਰ ਹੈ ਜੀ ਧਨੀ ਰਾਮ ਚਾਤ੍ਰਿਕ। ਸਵਾਲ ਨੰਬਰ 17, ਧਨੀ ਰਾਮ ਚਾਤ੍ਰਿਕ ਦਾ ਜੀਵਨ ਕਾਲ ਦੱਸੋ। 1872 1957, 1876 1954, 1850 1900, 1900 ਤੋਂ 1957। ਤੋ ਇਸ ਨੂੰ ਯਾਦ ਕਰਨ ਦਾ ਬੜਾ ਸੌਖਾ ਤਰੀਕਾ ਹੈ। ਧਨੀ ਰਾਮ ਚਾਤ੍ਰਿਕ ਭਾਈ ਵੀਰ ਸਿੰਘ ਜੀ ਦੇ ਕੋਲ ਰਹਿ ਕੇ ਉਹਨਾਂ ਨੇ ਕਈ ਸਾਲ ਕੰਮ ਕੀਤਾ। ਭਾਈ ਵੀਰ ਸਿੰਘ ਤੋਂ ਪ੍ਰਭਾਵਿਤ ਵੀ ਸੀਗੇ। ਧਨੀ ਰਾਮ ਚਾਤ੍ਰਿਕ ਜੀ, ਜਿਨ੍ਹਾਂ ਦਾ ਭਾਈ ਵੀਰ ਸਿੰਘ ਤੋਂ 4 ਸਾਲ ਛੋਟੇ ਆ ਤੇ 3 ਸਾਲ ਸੰਸਾਰ ਤੋਂ ਪਹਿਲਾਂ ਚਲੇ ਜਾਂਦੇ, ਯਾਨੀ ਕਿ 1876 1954 ਬਿਲਕੁਲ ਠੀਕ ਹੈ। ਸਵਾਲ ਨੰਬਰ 18, ਚੰਦਨਵਾੜੀ, ਕੇਸਰ ਕਿਆਰੀ, ਨਵਾਂ ਜਹਾਨ ਤੇ ਸੂਫੀ ਖਾਨਾ ਕਾਵਿ ਰਚਨਾਵਾਂ ਕਿਸ ਦੀਆਂ ਨੇ? ਅੰਮ੍ਰਿਤਾ ਪ੍ਰੀਤਮ, ਧਨੀ ਰਾਮ ਚਾਤ੍ਰਿਕ, ਮੋਹਨ ਸਿੰਘ, ਪੂਰਨ ਸਿੰਘ। ਇਸ ਦਾ ਉੱਤਰ ਮੈਂ ਨਹੀਂ ਦੇਣਾ, ਸਵਾਲ ਬਹੁਤ ਸੌਖਾ ਹੈ। 18 ਨੰਬਰ ਸਵਾਲ ਦਾ ਉੱਤਰ ਤੁਸੀਂ ਕਮੈਂਟ ਬਾਕਸ ਵਿੱਚ ਦਿਓਗੇ, ਨਾਲ ਆਪਣਾ ਨਾਮ ਲਿਖ ਕੇ ਭੇਜੋ। ਜ਼ਰੂਰ ਸਾਰਿਆਂ ਨੇ ਕਮੈਂਟ ਕਰਨਾ ਹੈ, ਦੱਸਣਾ ਜੀ ਜ਼ਰੂਰ। ਹੋਰ ਕਲਾਸਾਂ ਸਮਝਣ ਵਾਸਤੇ, ਸਵਾਲਾਂ ਦੀ ਲੜੀ ਪ੍ਰਾਪਤ ਕਰਨ ਲਈ, ਜਿਸ ਨੂੰ ਆਪਾਂ ਟੈਸਟ ਸੀਰੀਜ਼ ਕਹਿੰਦੇ ਹਾਂ, ਜਾਂ ਹੋਰ ਕਿਸੇ ਟੌਪਿਕ ਨੂੰ ਸਮਝਣ ਵਾਸਤੇ, ਕਿਸੇ ਗ੍ਰਾਮਰ ਦਾ, ਕਿਸੇ ਕੋਈ ਉਹਦੇ ਵਾਸਤੇ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਹਾਂਜੀ, ਤੇ ਇਸ ਦਾ ਉੱਤਰ ਤੁਸੀਂ ਦੇਣਾ। ਸਵਾਲ ਨੰਬਰ 19, ਭਰਥਰੀ ਹਰੀ ਅਤੇ ਨਲ ਦਮਯੰਤੀ ਕਿਸ ਕਵੀ ਦੇ ਕਿੱਸੇ ਨੇ? ਔਰ ਇਹ ਸਵਾਲ ਮੇਰਾ ਖਿਆਲ ਲੈਕਚਰਾਰ ਕੇਡਰ ਦੇ ਵਿੱਚ ਪਹਿਲਾਂ ਹੀ ਆਇਆ ਹੋਇਆ ਪੰਜਾਬੀ ਦੇ ਵਿੱਚ। ਭਰਥਰੀ ਹਰੀ ਤੇ ਨਲ ਦਮਯੰਤੀ ਕਿਸ ਕਵੀ ਦੇ ਕਿੱਸੇ ਨੇ? ਧਨੀ ਰਾਮ ਚਾਤ੍ਰਿਕ ਦੇ। ਤੋ ਇਹਦਾ ਸਵਾਲ ਏਦਾਂ ਵੀ ਬਣਦਾ ਵੀ ਕਿਸ ਕਵੀ ਨੇ ਆਪਣਾ ਲਿਟਰੇਚਰ, ਆਪਣਾ ਸਾਹਿਤ ਜਾਂ ਕਵਿਤਾ ਲਿਖਣ ਦੀ ਸ਼ੁਰੂਆਤ ਕਿੱਸਿਆਂ ਤੋਂ ਕੀਤੀ ਸੀ? ਇਹ ਵੀ ਸਵਾਲ ਆਇਆ ਹੋਇਆ ਜਾਂ ਬਣਿਆ ਹੋਇਆ ਸਵਾਲ ਹੈ, ਧਿਆਨ ਰੱਖਿਓ। ਤਾਂ ਉਹਦਾ ਉੱਤਰ ਵੀ ਧਨੀ ਰਾਮ ਚਾਤ੍ਰਿਕ ਹੋਵੇਗਾ। ਸਵਾਲ ਨੰਬਰ ਆਖਰੀ 20, ਨਾਗਮਣੀ ਰਸਾਲਾ ਕਿਸ ਕਵੀ ਦਾ ਹੈ? ਅੰਮ੍ਰਿਤਾ ਪ੍ਰੀਤਮ, ਪ੍ਰੋਫੈਸਰ ਮੋਹਨ ਸਿੰਘ, ਧਨੀ ਰਾਮ ਚਾਤ੍ਰਿਕ, ਪ੍ਰੋਫੈਸਰ ਪੂਰਨ ਸਿੰਘ। ਪ੍ਰੋਫੈਸਰ ਮੋਹਨ ਸਿੰਘ ਦਾ ਜਿਹੜਾ ਰਸਾਲਾ, ਉਹਦਾ ਨਾਂ ਹੈਗਾ ਪੰਜ ਦਰਿਆ।
ਧਨੀ ਰਾਮ ਚਾਤ੍ਰਿਕ ਦਾ ਰਸਾਲਾ ਮੇਰਾ ਖਿਆਲ ਕੋਈ ਨਹੀਂ ਹੈ। ਪ੍ਰੋਫੈਸਰ ਪੂਰਨ ਸਿੰਘ ਦਾ ਹੈਗਾ ਥੰਡਰਿੰਗ ਡਾਊਨ, ਪੰਜਾਬੀ ਚ ਉਹਨੂੰ ਕਹਾਂਗੇ ਗਰਜਦੀ ਪ੍ਰਭਾਤ। ਤੇ ਅੰਮ੍ਰਿਤਾ ਪ੍ਰੀਤਮ ਦਾ ਹੈਗਾ ਜੀ ਨਾਗਮਣੀ। ਠੀਕ ਹੈ, ਸਾਰੇ ਯਾਦ ਹੋ ਗਏ ਨਾ? ਗਰਜਦੀ ਪ੍ਰਭਾਤ ਨੂੰ ਅੰਗਰੇਜ਼ੀ 'ਚ ਕਹਿੰਦੇ ਦਾ ਥੰਡਰਿੰਗ ਡਾਊਨ, ਉਹਨਾਂ ਨੇ ਜਾਪਾਨ ਤੋਂ ਸ਼ੁਰੂ ਕੀਤਾ ਸੀ, ਕਵਿਤਾ ਨਾਲ ਸੰਬੰਧਿਤ ਹੈ। ਲਓ ਜੀ, ਨਾਗਮਣੀ ਰਸਾਲਾ ਅੰਮ੍ਰਿਤਾ ਪ੍ਰੀਤਮ। ਸਵਾਲ ਹੋ ਗਏ ਜੀ 20 ਪੂਰੇ। ਵੀਡੀਓ ਨੂੰ ਕਰ ਦਿਓ ਲਾਈਕ, ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਭੁੱਲਾਂ ਚੁੱਕਾਂ ਦੀ ਖਿਮਾ। ਕੋਈ ਵੀ ਵਧੇਰੇ ਜਾਣਕਾਰੀ ਲੈਣੀ ਹੋਵੇ, ਦਿੱਤੇ ਹੋਏ ਨੰਬਰ ਤੇ ਕਰ ਸਕਦੇ ਹੋ ਜੀ ਸੰਪਰਕ। ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਕੋਈ ਟੌਪਿਕ ਪੜ੍ਹਨਾ ਹੋਵੇ, ਕਮੈਂਟ ਕਰ ਦਿਓ।